ਸਾਡੇ ਤੋਂ ਪਰਮਾਤਮਾ ਨੇ ਵੀਰੇ ਇਹ ਕੰਮ ਕਰਾਇਆ। ਸਾਨੂੰ ਬਹੁਤ ਖੁਸ਼ੀ ਹੈ ਵੀ ਉਹਨਾਂ ਦਾ ਘਰ ਬਣ ਗਿਆ, ਠੀਕ ਹੈ ਨਾ। ਸਾਡੀ ਔਕਾਤ ਨਹੀਂ ਸੀਗੀ ਵੀ ਸਾਡੀ ਵਜ੍ਹਾ ਨਾਲ ਕਿਸੇ ਗਰੀਬ ਦਾ ਪਰਿਵਾਰ ਦਾ ਘਰ ਬਣ ਜਾਊ। ਮੁੰਡਾ ਵਰਨ ਅਟਵਾਲ ਆ ਜਿਹੜਾ ਮੇਰੇ ਨਾਲ ਹੁੰਦਾ ਸੀਗਾ। ਵਰਨ ਅਟਵਾਲ ਚੈਨਲ ਆ ਜਿਹੜਾ, ਉਹਦੇ ਸਾਰੇ ਤੇ ਵੇਖ ਸਕਦੇ ਆ ਜਿੰਨੀਆਂ ਵੀਡੀਓ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। Thank you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡਾ ਆਪਣਾ ਸੰਦੀਪ ਤੂਰ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਲੋਕਡਾਊਨ ਦੇ ਵਿੱਚ ਬਹੁਤ ਪਿਆਰ ਦਿੱਤਾ, ਅਸੀਂ ਤੁਹਾਡੇ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ। ਤੇ ਬੜਾ ਪਿਆਰ ਦਿੱਤਾ ਵੀਰੇ ਤੁਸੀਂ, ਹੈ ਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਨਾਲ ਇੱਕ ਜ਼ਰੂਰੀ ਬਹੁਤ ਗੱਲ ਕਰਨੀ ਵੀਰੇ, ਤੁਸੀਂ ਜ਼ਰੂਰ ਲਾਈਵ ਦੇ ਵਿੱਚ ਆਓ ਤੇ ਲਾਈਵ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਥੋੜ੍ਹੇ ਦਿਨਾਂ ਤੋਂ ਹੈ ਨਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸੋਸ਼ਲ ਮੀਡੀਆ 'ਤੇ ਹੈ ਨਾ ਵੀ ਸਾਡੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ। ਸਾਨੂੰ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਹੈ ਨਾ, ਅਸੀਂ ਉਹਨਾਂ ਨੂੰ ਮਿਲਣ ਗਏ ਸੀ, ਸਾਨੂੰ ਬੜੀ ਖੁਸ਼ੀ ਹੋਈ, ਸਾਡੀ ਬਹੁਤ ਰਿਸਪੈਕਟ ਕੀਤੀ ਹੈ ਨਾ ਜੀ। ਬੜਾ ਸਾਨੂੰ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਅਸੀਂ ਵੀ ਹੈ ਨਾ ਵੀ ਪੰਜਾਬ ਦੇ CM ਸਾਹਿਬ ਨੂੰ ਮਿਲਾਂਗੇ, ਹੈ ਨਾ। ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ, ਨਾ ਸਾਡੀ ਔਕਾਤ ਸੀਗੀ ਹੈ ਨਾ ਵੀ ਉਹਨਾਂ ਨੂੰ ਮਿਲਣ ਦੀ, ਕਿਉਂਕਿ ਉਹਨਾਂ ਨੂੰ ਮਿਲਣ ਨੂੰ ਦੁਨੀਆ ਤਰਸਦੀ ਹੈ, ਸਾਡੇ ਪੰਜਾਬ ਦੇ CM ਨੂੰ, ਠੀਕ ਹੈ ਜੀ। ਅਤੇ ਜਦੋਂ ਅਸੀਂ CM ਸਾਹਿਬ ਨੂੰ ਮਿਲਣ ਗਏ ਆ ਨਾ ਜੀ, ਅਤੇ ਉਸ ਦਿਨ ਜਦੋਂ ਸੋਸ਼ਲ ਮੀਡੀਆ 'ਤੇ ਦੂਜੇ ਦਿਨ ਵੀਡੀਓ ਆਈਆਂ ਹੈ ਨਾ ਵੀ ਚੈਨਲਾਂ 'ਤੇ ਚੱਲੀਆਂ ਵੀ ਨੂਰ ਟੀਮ ਜਿਹੜੀ ਆ ਸਾਡੀ ਟੀਮ ਆ, ਉਹ CM ਸਾਹਿਬ ਨੂੰ ਹੈ ਨਾ ਮਿਲਣ ਗਈ ਆ। ਅਤੇ ਚਲੋ ਹੈ ਨਾ ਉਦੋਂ CM ਸਾਹਿਬ ਨੇ ਸਾਨੂੰ ਪਹਿਲਾਂ ਵੀ ਮਿਲਣ ਲਈ ਕਿਹਾ ਸੀਗਾ, ਪਰ ਉਹ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ ਸੀ ਨੂਰ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਅਸੀਂ ਨਹੀਂ ਮਿਲ ਸਕੇ। ਸੋ ਥੋੜ੍ਹੇ ਦਿਨ ਹੋ ਗਏ ਅਸੀਂ CM ਸਾਹਿਬ ਨੂੰ ਮਿਲ ਕੇ ਆਏ ਹਾਂ, ਸਾਨੂੰ ਬਹੁਤ ਖੁਸ਼ੀ ਹੋਈ ਆ ਅਤੇ ਰੂਹ ਖੁਸ਼ ਹੋ ਗਈ ਹੈ ਨਾ ਕਿ ਕਦੇ ਜ਼ਿੰਦਗੀ 'ਚ ਨਹੀਂ ਕਦੇ ਅਸੀਂ ਸੋਚਿਆ ਸੀਗਾ ਹੈ ਨਾ ਵੀ ਉਹਨਾਂ ਨੂੰ ਮਿਲਾਂਗੇ। ਅਤੇ ਉਦੋਂ ਕਈ ਮਤਲਬ ਜਿੱਦਣ ਵੀਡੀਓ ਸਾਡੀਆਂ ਵਾਇਰਲ ਹੋਈਆਂ, ਕਈਆਂ ਨੇ ਹੈ ਨਾ ਮੈਨੂੰ ਫੋਨ ਲਾ ਕੇ ਵੀਰੇ ਚੰਗਾ ਵੀ ਕਿਹਾ, ਬਹੁਤ ਵਧੀਆ ਕੀਤਾ ਤੁਸੀਂ CM ਸਾਹਿਬ ਨੂੰ ਮਿਲ ਕੇ ਆਏ ਆ ਹੈ ਨਾ। ਅਤੇ ਕਈਆਂ ਨੇ ਮੈਨੂੰ ਫੋਨ ਲਾ ਕੇ ਹੈ ਨਾ ਗਾਲਾਂ ਵੀ ਕੱਢੀਆਂ ਮਾਵਾਂ ਭੈਣਾਂ ਦੀਆਂ ਵੀ ਇੱਦਾਂ ਨਾ ਤੁਸੀਂ ਆਏ ਆ, ਤੁਸੀਂ ਕਾਂਗਰਸ ਦੀ ਸਪੋਰਟ ਕਰਦੇ ਆ, ਤੁਸੀਂ ਐਂ ਜਿਉਂ ਹੈ ਨਾ। ਅਤੇ ਮੈਂ ਵੀਰੇ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਲਾਈਵ ਹੋਇਆ ਹੈ ਨਾ ਵੀ ਪਹਿਲੀ ਗੱਲ ਤਾਂ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੈਗੇ ਹੈ ਨਾ, ਅਤੇ ਅਸੀਂ ਬੱਚੇ ਆ ਬਿਲਕੁਲ ਅਣਜਾਣ। ਦੂਜੀ ਗੱਲ, ਵੀ ਸਾਡੇ ਵੀਰੇ ਪਹਿਲੀ ਗੱਲ ਤਾਂ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੈਗੇ। ਦੂਜੀ ਗੱਲ, ਸਾਡੇ ਵੀਰੇ ਪੰਜਾਬ ਦਾ ਸੀਐਮ ਜਿਹੜਾ ਵੀ ਹੋਊਗਾ ਨਾ, ਜਿਹੜਾ ਵੀ ਆਉਣ ਵਾਲੇ ਸਮੇਂ 'ਚ ਹੋਊਗਾ ਸੀਐਮ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ ਨਾ, ਅਤੇ ਤੁਹਾਡਾ ਵੀ ਫਰਜ਼ ਬਣਦਾ ਉਹਨਾਂ ਦੀ ਰਿਸਪੈਕਟ ਕਰੋ। ਜੇ ਤੁਹਾਨੂੰ ਬੁਲਾਉਂਦੇ ਤੁਸੀਂ ਜਾਓ, ਠੀਕ ਹੈ ਨਾ। ਅਤੇ ਸਾਨੂੰ ਪਹਿਲੀ ਗੱਲ ਤਾਂ ਬਹੁਤ ਜ਼ਿਆਦਾ ਹੀ ਖੁਸ਼ੀ ਹੋਈ ਹੈ, ਕਦੇ ਹੈ ਨਾ ਜ਼ਿੰਦਗੀ 'ਚ ਨਹੀਂ ਸੋਚਿਆ ਸੀਗਾ ਵੀ ਅਸੀਂ ਵੀ ਪੰਜਾਬ ਦੇ ਸੀਐਮ ਸਾਹਿਬ ਨੂੰ ਮਿਲਣ ਜਾਵਾਂਗੇ। ਪਹਿਲੀ ਗੱਲ ਹੈ ਨਾ ਵੀਰੇ, ਅਸੀਂ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਨਹੀਂ ਮਿਲਣ ਗਏ ਸੀ, ਅਸੀਂ ਵੀਰੇ ਪੰਜਾਬ ਦੇ ਸੀਐਮ ਸਾਹਿਬ ਨੂੰ ਮਿਲਣ ਗਏ ਸੀ। ਅਤੇ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦਾ ਸੀਐਮ ਜਿਹੜਾ ਵੀ ਬਣੂਗਾ, ਕਿਸੇ ਵੀ ਪਾਰਟੀ ਦਾ ਸੀਐਮ ਬਣੂਗਾ, ਅਤੇ ਅਸੀਂ ਵੀਰੇ ਉਹਨਾਂ ਦੀ ਰਿਸਪੈਕਟ ਕਰਾਂਗੇ, ਠੀਕ ਹੈ ਨਾ ਜੀ। ਅਤੇ ਤੁਹਾਡਾ ਵੀ ਫਰਜ਼ ਬਣਦਾ ਰਿਸਪੈਕਟ ਕਰਨ ਦਾ, ਠੀਕ ਹੈ ਨਾ ਜੀ। ਅਤੇ ਮੈਂ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਵੀ ਹੈ ਨਾ, ਸਾਨੂੰ ਐਵੇਂ ਗਲਤ ਕਮੈਂਟ ਨਾ ਕਰੋ ਜਾਂ ਮਤਲਬ ਹੈ ਨਾ ਗਾਲਾਂ ਨਹੀਂ ਕੱਢੀ ਦੀਆਂ ਇੱਦਾਂ ਹੈ ਨਾ, ਵੀ ਤੁਸੀਂ ਕਾਂਗਰਸ ਦੀ ਸਪੋਰਟ ਕਰਦੇ ਆ, ਤੁਸੀਂ ਉਹ ਕਰਦੇ, ਤੁਸੀਂ ਜੋ ਕਰਦੇ ਆ। ਅਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਅਸੀਂ ਵੀਰੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੈਗੇ, ਅਸੀਂ ਤਾਂ ਨੰਨੇ ਮੁੰਨੇ ਬੱਚੇ ਆ, ਅਸੀਂ ਬਹੁਤ ਘੱਟ ਥੱਲੇ ਆ ਉਹਨਾਂ ਨਾਲੋਂ ਬਹੁਤ ਜ਼ਿਆਦਾ, ਠੀਕ ਹੈ ਨਾ। ਅਤੇ ਉਹਨਾਂ ਨੂੰ ਮਿਲਣਾ ਹੀ ਬਹੁਤ ਵੱਡੀ ਗੱਲ ਆ ਸੀਐਮ ਸਾਹਿਬ ਨੂੰ, ਹੈ ਨਾ। ਅਤੇ ਸਾਨੂੰ ਤਾਂ ਮਿਲ ਕੇ ਹੀ ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ ਸਾਨੂੰ ਬੁਲਾਇਆ, ਇਹਨਾਂ ਨੇ ਸਾਡੀ ਰਿਸਪੈਕਟ ਕੀਤੀ, ਸਾਨੂੰ ਮਿਲੇ, ਹੈ ਨਾ। ਮਿਲਣਾ ਹੀ ਬਹੁਤ ਵੱਡੀ, ਦੁਨੀਆ ਤਰਸਦੀ ਉਹਨਾਂ ਨੂੰ ਮਿਲਣ ਵਾਸਤੇ, ਪਰ ਸਾਨੂੰ ਬੜੀ ਖੁਸ਼ੀ ਹੋਈ ਉਹਨਾਂ ਨੂੰ ਮਿਲ ਕੇ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਰ ਸੀਐਮ ਸਾਹਿਬ ਜੀ ਦੇ। ਅਤੇ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ, ਸਾਡੀ ਔਕਾਤ ਵੀ ਹੈ ਨਹੀਂ ਉਹਨਾਂ ਨੂੰ ਮਿਲਣ ਦੀ, ਠੀਕ ਹੈ ਨਾ ਜੀ। ਅਤੇ ਬੜੀ ਪਰਮਾਤਮਾ ਦੀ ਕਿਰਪਾ ਹੋਈ, ਸਾਡੀਆਂ ਵੀਡੀਓ ਨੂੰ ਲੋਕਾਂ ਨੇ ਪਿਆਰ ਦਿੱਤਾ, ਵੀਡੀਓ ਸਾਡੀਆਂ ਉਹਨਾਂ ਤੱਕ ਪਹੁੰਚੀਆਂ, ਹੈ ਨਾ ਜੀ। ਅਤੇ ਅਸੀਂ ਮੈਸੇਜ ਵੀ ਬਹੁਤ ਵਧੀਆ ਦਿੱਤੇ ਉਹਨਾਂ ਨਾਲ ਮਿਲ ਕੇ। ਅਤੇ ਸਾਡਾ ਫਰਜ਼ ਬਣਦਾ ਅਸੀਂ ਪੰਜਾਬ ਦੇ ਸੀਐਮ ਨਾਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਪੰਜਾਬ ਦਾ ਸੀਐਮ ਵਧੀਆ ਕੰਮ ਵਧੀਆ ਦੇ ਪੰਜਾਬ ਲਈ, ਸਾਡੇ ਲਈ ਵਧੀਆ ਕੰਮ ਕਰਦਾ, ਅਤੇ ਸਾਡਾ ਫਰਜ਼ ਬਣਦਾ ਉਹਨਾਂ ਦੀ ਸਪੋਰਟ ਕਰਨਾ। ਸੋ ਅਸੀਂ ਸੀਐਮ ਸਾਹਿਬ ਦੀ ਸਪੋਰਟ ਕੀਤੀ, ਅਸੀਂ ਵੀਰੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਦੀ ਸਪੋਰਟ ਨਹੀਂ ਕੀਤੀ। ਮੈਂ ਸਾਰੇ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ, ਅਸੀਂ ਪੰਜਾਬ ਦੇ ਸੀਐਮ ਸਾਹਿਬ ਦੀ ਸਪੋਰਟ ਕੀਤੀ ਆ, ਉਹ ਸਾਡੇ ਦੇਸ਼ ਲਈ ਵਧੀਆ ਕੰਮ ਕਰਨਗੇ, ਠੀਕ ਹੈ ਨਾ, ਅਤੇ ਵਧੀਆ ਕੰਮ ਕਰਦੇ ਵੀ ਆ। ਅਤੇ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਸੀਐਮ ਜੋ ਵੀ ਬਣਨਗੇ, ਅਸੀਂ ਉਹਨਾਂ ਦੇ ਨਾਲ ਸਪੋਰਟ ਉਹਨਾਂ ਦੀ ਕਰਾਂਗੇ। ਸਾਡਾ ਫਰਜ਼ ਬਣਦਾ, ਹਰੇਕ ਦਾ ਫਰਜ਼ ਬਣਦਾ, ਜੋ ਪਬਲਿਕ ਫਿਗਰ ਲੋਕ ਜਿਹਨੂੰ ਪਿਆਰ ਕਰਦੇ ਆ, ਉਹਨਾਂ ਦਾ ਫਰਜ਼ ਬਣਦਾ ਵੀ ਪੰਜਾਬ ਦੇ ਸੀਐਮ ਜੋ ਆਪਣੇ ਸਾਡੇ ਦੇਸ਼ ਲਈ ਵਧੀਆ ਕੰਮ ਕਰਦੇ ਨੇ, ਉਹਨਾਂ ਦੀ ਸਪੋਰਟ ਕਰੇ, ਠੀਕ ਹੈ ਜੀ। ਬਿਲਕੁਲ ਵੀਰੇ ਬਿਲਕੁਲ, ਦੁਨੀਆ ਦੇ ਦੋਨੇ ਪਾਸੇ ਦੰਦੇ ਆ ਨਾ ਲੋਕ, ਕਿਸੇ ਪਾਸੇ ਨਹੀਂ ਛੱਡਦੇ। ਅਤੇ ਮੈਂ ਤਾਂ ਵੀਰੇ ਹੈ ਨਾ, ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਵੀ ਅਸੀਂ ਮਤਲਬ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਸਪੋਰਟ ਕਰਦੇ ਹਾਂ ਨਾ, ਅਸੀਂ ਵੀਰੇ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਸਾਡੇ ਪੰਜਾਬ ਦਾ ਸੀਐਮ ਆਉਣ ਵਾਲੇ ਸਮੇਂ 'ਚ ਕੋਈ ਵੀ ਬਣੇ, ਅਸੀਂ ਪੰਜਾਬ ਦੇ ਸੀਐਮ ਦੇ ਸਪੋਰਟ ਕਰਨਾ ਸਾਡਾ ਫਰਜ਼ ਬਣਦਾ, ਤੁਹਾਡਾ ਵੀ ਫਰਜ਼ ਬਣਦਾ, ਠੀਕ ਹੈ ਜੀ। ਅਤੇ ਦੂਜੀ ਗੱਲ, ਦੂਜੀ ਗੱਲ ਫਿਰ ਤੁਹਾਨੂੰ ਮੈਨੂੰ ਲੋਕ ਫੋਨ ਦੇ ਲੱਗ ਤਾਨੇ ਮਾਰਦੇ ਨਾ ਇੱਦਾਂ ਵੀ ਤੁਹਾਨੂੰ ਕੈਪਟਨ ਸਾਹਿਬ ਨੇ, ਮਤਲਬ ਸੀਐਮ ਸਾਹਿਬ ਨੇ ਤੁਹਾਨੂੰ ਕੀ ਦਿੱਤਾ, ਹੈ ਨਾ। ਅਤੇ ਪਹਿਲੀ ਗੱਲ ਵੀਰੇ, ਹੈ ਨਾ, ਸਾਨੂੰ ਮਿਲਣਾ ਹੀ ਬਹੁਤ ਵੱਡੀ ਗੱਲ ਆ ਉਹਨਾਂ ਨੂੰ। ਪਹਿਲੀ ਗੱਲ ਜਿਹੜੀ ਆ, ਪੰਜਾਬ ਦੇ ਸੀਐਮ ਸਾਹਿਬ ਨੂੰ ਕੋਈ ਇੱਦਾਂ ਨਿੱਕੀ ਮੋਟੀ ਚੀਜ਼ ਨਹੀਂ, ਹੈ ਨਾ, ਉਹਨਾਂ ਨੂੰ ਮਿਲਣਾ ਬਹੁਤ ਵੱਡੀ ਗੱਲ ਆ। ਸਾਡੇ ਲਈ ਇੰਨਾ ਹੀ ਬਹੁਤ ਆ। ਸਾਨੂੰ ਕੁਛ ਨਹੀਂ ਵੀਰੇ ਚਾਹੀਦਾ, ਨਾ ਅਸੀਂ ਪਹਿਲਾਂ ਕਿਸੇ ਤੋਂ ਮੰਗਿਆ, ਠੀਕ ਹੈ ਨਾ ਜੀ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਪਹਿਲਾਂ ਵੀ ਦੁਕਾਨਦਾਰੀ ਕਰਦੇ ਸੀ, ਹੁਣ ਵੀ ਦੁਕਾਨਦਾਰੀ ਕਰਦੇ ਹਾਂ ਅਤੇ ਦੁਕਾਨਦਾਰੀ ਕਰਦੇ ਰਵਾਂਗੇ, ਠੀਕ ਹੈ ਨਾ ਜੀ। ਅਤੇ ਨਾ ਸਾਨੂੰ ਵੀਰੇ ਕਿਸੇ ਵੀ ਚੀਜ਼ ਦੀ ਲੋੜ ਆ, ਸਾਨੂੰ ਉਹਨਾਂ ਨੂੰ ਮਿਲਣਾ ਹੀ ਬਹੁਤ ਵੱਡੀ ਗੱਲ। ਸਾਡੀ ਔਕਾਤ ਨਹੀਂ ਸੀ ਵੀ ਅਸੀਂ ਉਹਨਾਂ ਨੂੰ ਮਿਲ ਸਕੀਏ। ਉਹਨਾਂ ਨੂੰ ਮਿਲਣ ਨੂੰ ਦੁਨੀਆ ਤਰਸਦੀ ਹੈ, ਵੱਡੇ ਵੱਡੇ, ਹੈ ਨਾ, ਅਫਸਰ ਜਿਵੇਂ ਮਿਲਣ ਨੂੰ ਤਰਸਦੇ ਉਹਨਾਂ ਨੂੰ, ਅਤੇ ਅਸੀਂ ਤਾਂ ਹੈ ਹੀ ਕੁਛ ਨਹੀਂ ਸੀ। ਅਤੇ ਮਿਲਣਾ ਹੀ ਵੀਰੇ ਬਹੁਤ ਵੱਡੀ ਗੱਲ ਉਹਨਾਂ ਨੂੰ, ਸਾਡੇ ਲਈ ਸਾਨੂੰ ਮਿਲ ਗਏ ਇੰਨਾ ਹੀ ਬਹੁਤ ਆ। ਅਤੇ ਵੀ ਸਾਰੇ ਮੈਨੂੰ ਕਹਿੰਦੇ ਆ ਨਾ ਵੀ ਸਾਰਾ ਕੁਛ ਤਾਂ ਮਤਲਬ ਵੀ ਨੂਰ ਨੂੰ ਦਿੱਤਾ ਇੱਦਾਂ ਜੋ, ਅਤੇ ਮੈਨੂੰ ਇੰਨੀ ਖੁਸ਼ੀ ਹੈ ਵੀਰੇ, ਹੈ ਨਾ, ਉਸ ਪਰਿਵਾਰ, ਚਲੋ ਗਰੀਬ ਪਰਿਵਾਰ ਸੀ ਇੱਕ ਨੂਰ ਕੇ, ਤੁਸੀਂ ਸਾਰਿਆਂ ਨੂੰ ਜਾਣਦੇ ਹੀ ਆ ਵੀ ਉਹ ਵਿਚਾਰੇ, ਹੈ ਨਾ, ਭੱਠੇ 'ਤੇ ਕੰਮ ਕਰਦੇ ਉਹਦੇ ਡੈਡੀ ਅਤੇ ਉਹਦੀ ਮੰਮੀ ਚੱਲ ਘਰ ਦਾ, ਜਿਵੇਂ ਉਹ ਛੋਟੇ ਛੋਟੇ ਸੀਗੇ ਅਤੇ ਬੱਚੇ ਵੀ ਛੋਟੇ ਸੀਗੇ ਅਤੇ ਡੈਡੀ ਉਹਦਾ ਭੱਠੇ 'ਤੇ ਕਰਕੇ ਗੁਜ਼ਾਰਾ, ਕੰਮ ਕਰਕੇ ਗੁਜ਼ਾਰਾ ਕਰਦਾ ਸੀ। ਘਰ ਵੀ ਬਹੁਤ ਮਾੜਾ ਸੀ ਉਹਨਾਂ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅਤੇ ਰੋਣਾ ਨਿਕਲਦੇ ਘਰ ਨੂੰ ਵੇਖ ਕੇ ਅਤੇ ਮੈਨੂੰ ਬੜਾ ਦੁੱਖ ਆ ਨਾ। ਚਲੋ ਸੀਐਮ ਸਾਹਿਬ ਨੇ, ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਉਹਨਾਂ ਦੀ ਮਦਦ ਕੀਤੀ 5 ਲੱਖ ਰੁਪਈਏ ਦੀ, ਅਤੇ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ 5 ਲੱਖ ਰੁਪਈਆ ਅਤੇ ਉਹਨਾਂ ਦਾ ਘਰ ਬਣ ਗਿਆ, ਉਹਨਾਂ ਦਾ ਸਾਰਾ ਕੁਛ, ਬੱਚਿਆਂ ਦਾ ਵਿਚਾਰੇ ਦੀ ਜ਼ਿੰਦਗੀ ਸੁਧਰ ਗਈ, ਪੜ੍ਹਾਈ ਲਿਖਾਈ, ਹੈ ਨਾ, ਉਹਨਾਂ ਦੀ ਵਧੀਆ ਜ਼ਿੰਦਗੀ ਬਣ ਗਈ। ਸਾਨੂੰ ਵੀ ਇਸ ਤੋਂ ਵੱਡੀ ਉਹਨਾਂ ਦਾ ਘਰ ਬਣ ਗਿਆ। ਹਰ ਕੋਈ ਬੰਦਾ ਚਾਹੁੰਦਾ ਵੀ ਦੁਨੀਆ 'ਤੇ ਆ ਕੇ ਮੈਂ ਚੰਗਾ ਕੰਮ ਕਰਾਂ। ਹਰ ਕੋਈ ਬੰਦਾ ਚਾਹੁੰਦਾ ਵੀ ਮੈਂ ਦੁਨੀਆ 'ਤੇ ਆ ਕੇ ਵਧੀਆ ਕੰਮ ਕਰਾਂ। ਸੋ ਵੀਰੇ ਮੈਂ ਸਾਡੇ ਤੋਂ ਪਰਮਾਤਮਾ ਨੇ ਵੀਰੇ ਇਹ ਕੰਮ ਕਰਾਇਆ।
ਸਾਡੇ ਤੋਂ ਵੀਰੇ ਪਰਮਾਤਮਾ ਨੇ ਇਹੀ ਕੰਮ ਕਰਾਇਆ, ਠੀਕ ਹੈ ਨਾ। ਸਾਨੂੰ ਬਹੁਤ ਖੁਸ਼ੀ ਹੈ ਵੀ ਉਹਨਾਂ ਦਾ ਘਰ ਬਣ ਗਿਆ, ਠੀਕ ਹੈ ਨਾ। ਸਾਡੀ ਔਕਾਤ ਨਹੀਂ ਸੀਗੀ ਵੀ ਸਾਡੀ ਵਜ੍ਹਾ ਨਾਲ ਕਿਸੇ ਗਰੀਬ ਦਾ ਪਰਿਵਾਰ ਦਾ ਘਰ ਬਣ ਜਾਊ। ਮੈਨੂੰ ਫਿਰ ਵੀ ਕਿਸੇ ਨੇ ਠੱਗ ਕਿਹਾ, ਕਿਸੇ ਨੇ ਚੋਰ ਕਿਹਾ। ਮੇਰੇ ਨਾਲ ਜਿਹੜੇ ਰਹਿੰਦੇ ਸੀ ਉਹਨਾਂ ਨੇ ਮੈਨੂੰ ਠੱਗ ਕਿਹਾ, ਚੋਰ ਕਿਹਾ ਨਾ, ਪਰ ਮੈਨੂੰ ਪਤਾ ਨਾ ਮੈਂ ਅੰਦਰੋਂ ਸਹੀ ਆ। ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ। ਸਾਨੂੰ ਪਤਾ ਵੀਰੇ ਮੈਂ ਅੰਦਰੋਂ ਸਹੀ ਆ, ਕਿਸੇ ਦੇ ਕਹਿਣ ਨਾਲ ਕੋਈ ਮਾੜਾ ਨਹੀਂ ਬਣ ਜਾਂਦਾ। ਸਾਨੂੰ ਵੀਰੇ ਕੁਛ ਨਹੀਂ ਚਾਹੀਦਾ, ਅਸੀਂ ਉਹਨਾਂ ਨੂੰ ਮਿਲ ਲਏ, ਸਾਡੇ ਲਈ ਇੰਨੀ ਬਹੁਤ ਖੁਸ਼ੀ। ਮੈਨੂੰ ਬਹੁਤ ਖੁਸ਼ੀ ਹੈ ਵੀਰੇ, ਠੀਕ ਹੈ ਨਾ। ਮੇਰੇ ਕੋਲ ਜਿੰਨਾ ਪਰਮਾਤਮਾ ਨੇ ਦਿੱਤਾ ਮੈਂ ਓਨੇ 'ਚ ਹੀ ਖੁਸ਼ ਹਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਜਵਾਕ ਦਾ ਘਰ ਬਣ ਗਿਆ, ਇਸ ਤੋਂ ਵੱਡੀ ਮੈਨੂੰ ਕੋਈ ਖੁਸ਼ੀ ਨਹੀਂ ਤੇ ਨਾ ਕੋਈ ਹੋਊਗੀ।
ਕਦੇ ਜ਼ਿੰਦਗੀ 'ਚ ਨਹੀਂ ਵੀਰੇ ਸੋਚਿਆ ਸੀ ਵੀ ਸਾਡੀਆਂ ਛੋਟੀਆਂ ਛੋਟੀਆਂ ਵੀਡੀਓ ਤੋਂ ਕਿਸੇ ਪਰਿਵਾਰ ਦਾ ਘਰ ਬਣ ਜਾਣਾ, ਠੀਕ ਹੈ ਨਾ, ਕਿਸੇ ਪਰਿਵਾਰ ਦੀ ਜੂਨ ਸੁਧਰ ਜਾਣੀ। ਸਾਡੇ ਸਾਰੇ ਪਿੰਡ ਨੂੰ ਪਤਾ ਵੀ ਉਹ ਵਿਚਾਰੇ ਕਿੰਨੇ ਕੁ ਜੋਗੇ ਸੀ। ਜਦੋਂ ਕੋਈ ਧੀ ਪੁੱਤ ਕਹਿੰਦੇ ਨਾ ਉਹਦੇ ਮਾਂ ਬਾਪ ਨੂੰ ਵੀ ਡੈਡੀ ਮੈਂ ਆਹ ਚੀਜ਼ ਲੈਣੀ ਆ, ਤੇ ਜਦੋਂ ਉਹਦੇ ਪਿਓ ਕੋਲੇ ਕੁਛ ਨਾ ਹੋਵੇ ਤੇ ਵੱਧ ਤੋਂ ਵੱਧ ਬੱਚੇ ਦੇ ਚਪੇੜ ਮਾਰੂ। ਪਰ ਅੱਜ ਜਦੋਂ ਉਹ ਕੋਈ ਚੀਜ਼ ਮੰਗਦੇ ਆ, ਉਹ ਬੱਚੇ ਜੋ ਕੋਈ ਚੀਜ਼ ਮੰਗਦੇ ਆ ਤੇ ਉਹਨਾਂ ਨੂੰ ਉਹਦੀ ਮਿਲਦੀ ਆ। ਮੈਨੂੰ ਇਸੇ ਚੀਜ਼ ਦਾ ਬਹੁਤ ਖੁਸ਼ੀ ਹੈ। ਮੈਨੂੰ ਕੋਈ ਸਾੜਾ ਨਹੀਂ ਉਹ ਪਰਿਵਾਰ ਦਾ। ਇਹ ਮੈਨੂੰ ਕਹਿੰਦੇ ਤੂੰ ਬਾਈ ਉਹਨਾਂ ਤੇ ਮੱਚਦਾ, ਤੂੰ ਐਂ ਜੋ, ਮੈਂ ਨਹੀਂ ਬਾਈ ਉਹਨਾਂ ਤੇ ਮੱਚਦਾ। ਕਿਉਂਕਿ ਜਦੋਂ ਚੰਗਾ ਕੰਮ ਕਰਦੇ ਵੀਰੇ, ਲੋਕ ਗਾਲਾਂ ਵੀ ਕੱਢਦੇ ਆ। ਕਿਸੇ ਨੇ ਮੈਨੂੰ ਕਿਹਾ ਵੀ ਤੂੰ ਨੂਰ ਦੇ ਪੈਸੇ ਖਾ ਗਿਆ, ਨੂਰ ਦੇ ਪੈਸੇ ਖਾ ਗਿਆ ਤੂੰ, ਐਂ ਜਿਉਂ, ਤੈਨੂੰ ਕੌਣ ਪੁੱਛ, ਨੂਰ ਕਰਕੇ ਤੈਨੂੰ ਸਾਰੇ ਜਾਣਨ ਲੱਗੇ, ਤੈਨੂੰ ਕੌਣ ਜਾਣਦਾ? ਮੈਂ ਵੀਰੇ ਕਦੋਂ ਕਿਹਾ ਵੀ ਮੈਨੂੰ ਸਾਰੇ ਮੇਰੇ ਕਰਕੇ ਜਾਣਨ ਲੱਗੇ? ਪਰਮਾਤਮਾ, ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਵੀ ਮੈਨੂੰ ਦੁਕਾਨਦਾਰੀ ਤੋਂ, ਇੱਕ ਛੋਟੀ ਜਿਹੀ ਦੁਕਾਨਦਾਰੀ ਤੋਂ ਮੈਨੂੰ ਲੋਕ, ਸਾਰੇ ਪੰਜਾਬ ਦੇ ਲੋਕ ਜਾਣਨ ਲੱਗ ਜਾਣਗੇ। ਮੈਂ ਕਦੋਂ ਸੋਚਿਆ ਸੀ? ਮੈਂ ਤਾਂ ਸਿਰਫ ਇੱਕ ਬੱਚੇ ਨੂੰ ਮਿਹਨਤ ਕਰਾਈ ਆ, ਉਹਨੂੰ ਸਿਖਾਇਆ, ਉਹਨੂੰ ਬੋਲਣਾ ਸਿਖਾਇਆ ਵੀ ਇੱਦਾਂ ਬੋਲ, ਆਹ ਡਾਇਲੋਗ ਇੱਦਾਂ ਬੋਲ। ਉਹਨੂੰ ਕੁਛ ਨਹੀਂ ਬੋਲਣਾ ਆਉਂਦਾ। ਉਸ ਬੱਚੇ ਨੂੰ ਆਪਣਾ ਕੁਛ ਨਹੀਂ ਬੋਲਣਾ ਆਉਂਦਾ, ਉਹਨੂੰ ਕੋਈ ਡਾਇਲੋਗ ਨਹੀਂ, ਕੋਈ ਹੈ ਨਾ ਕਮੇਡੀ ਨਹੀਂ, ਕੋਈ ਕੁਛ ਨਹੀਂ ਆਉਂਦਾ। ਉਹਨੂੰ ਸਾਰਾ ਕੁਛ ਮੈਂ ਸਿਖਾਉਂਦਾ, ਉਹਨੂੰ ਕੁਛ ਨਹੀਂ ਆਉਂਦਾ।
ਤੇ ਮੇਰੀ ਵਜ੍ਹਾ ਨਾਲ, ਮੈਂ ਨਹੀਂ ਕਹਿੰਦਾ ਵੀ ਮੇਰੀ ਵਜ੍ਹਾ ਨਾਲ ਬਣਿਆ, ਪਰ ਪਰਮਾਤਮਾ ਨੇ ਹੈ ਨਾ ਮੈਨੂੰ ਜਰੀਆ ਬਣਾਇਆ, ਜਰੀਆ ਬਣਾ ਕੇ ਉਹ ਬੱਚੇ ਨੂੰ ਮੇਰੇ ਕੋਲ ਭੇਜਿਆ। ਮੈਂ ਉਹਦੇ ਨਾਲ ਵੀਡੀਓ ਬਣਾਈਆਂ, ਲੋਕਾਂ ਨੇ ਪਸੰਦ ਕੀਤਾ, ਉਹਦਾ ਘਰ ਬਣ ਗਿਆ। ਮੈਨੂੰ ਬਹੁਤ ਖੁਸ਼ੀ ਆ। ਮੇਰੀ ਜੋ ਔਕਾਤ ਨਹੀਂ ਸੀ ਮੈਂ ਕਹਿ ਘਰ ਬਣਾਉਣਾ, ਪਰ ਪਰਮਾਤਮਾ ਨੇ ਮੇਰੇ ਹੱਥੋਂ ਇਹ ਕੰਮ ਕਰਾਇਆ, ਮੈਨੂੰ ਬਹੁਤ ਖੁਸ਼ੀ ਹੈ। ਤੇ ਬਾਕੀ ਵੀਰੇ ਅਸੀਂ ਕਿਸੇ ਵੀ ਪਾਰਟੀ ਨੂੰ ਨਾ ਸਪੋਰਟ ਨਹੀਂ ਕਰਦੇ। ਅਸੀਂ ਸਾਡੇ ਪੰਜਾਬ ਦਾ ਸੀਐਮ ਸਾਹਿਬ ਆਉਣ ਵਾਲੇ ਸਮੇਂ 'ਚ ਕੋਈ ਵੀ ਪਾਰਟੀ ਦਾ, ਕਿਸੇ ਵੀ ਪਾਰਟੀ ਦਾ ਬਣੂਗਾ ਤੇ ਅਸੀਂ ਉਹਦੀ ਸਪੋਰਟ ਕਰਾਂਗੇ, ਠੀਕ ਹੈ ਨਾ? ਤੁਹਾਡਾ ਵੀ ਫਰਜ਼ ਬਣਦਾ ਉਹਨਾਂ ਦੀ ਸਪੋਰਟ ਕਰਨਾ। ਤੇ ਬਾਕੀ ਤੁਸੀਂ ਹੈ ਨਾ ਨੂਰ ਨੂੰ ਵੱਧ ਤੋਂ ਵੱਧ ਵੀਰੇ ਸਪੋਰਟ ਕਰੋ, ਹੋਰ ਉੱਪਰ ਜਾਵੇ। ਆਉਣ ਵਾਲੇ ਸਮੇਂ 'ਚ ਫਿਲਮਾਂ 'ਚ ਜਾਵੇ। ਪਰਮਾਤਮਾ ਦਾ ਦਿੱਤਾ ਵੀਰੇ ਸਾਡੇ ਕੋਲ ਸਭ ਕੁਝ ਹੈਗਾ, ਠੀਕ ਹੈ ਨਾ? ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਸੀਐਮ ਸਾਹਿਬ ਨੇ ਉਹਨਾਂ ਦੀ ਬਹੁਤ ਹੈਲਪ ਕੀਤੀ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਵੀਰੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਉਹ ਜਵਾਕ ਦੀ ਸਪੋਰਟ ਕਰਦੇ ਰਹੋ, ਠੀਕ ਹੈ ਨਾ ਜੀ? ਉਹਦੀਆਂ ਵੀਡੀਓਸ ਦੇਖਦੇ ਰਹੋ। ਉਹਦੀਆਂ ਵੀਡੀਓ ਜਿਹੜੀਆਂ ਮੁੰਡਾ ਵਰਨ ਅਟਵਾਲ, ਮੁੰਡਾ ਵਰਨ ਅਟਵਾਲ ਆ ਜਿਹੜਾ ਮੇਰੇ ਨਾਲ ਹੁੰਦਾ ਸੀਗਾ। ਵਰਨ ਅਟਵਾਲ ਚੈਨਲ ਆ ਜਿਹੜਾ, ਉਹਦੇ ਸਾਰੇ ਤੋਂ ਵੇਖ ਸਕਦੇ ਆ ਜਿੰਨੀਆਂ ਵੀਡੀਓ। ਤੇ ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। Thank you.